ਆਪ ਜੀ ਨੇ ਪਵਿੱਤਰ ਸ਼ਬਦ ਸਰਵਣ ਕੀਤਾ, ਕਤੰਚ ਮਾਤਾ ਕਤੰਚ ਪਿਤਾ ਕਤੰਚ ਬਨਤਾ ਬਿਨੋਦ ਸੁਤ ਹੈ। ਗਰੀਬ ਨਵਾਜ ਪਾਤਸ਼ਾਹ ਕਿਰਪਾ ਕਰਕੇ ਇਹਨਾਂ ਬਚਨਾਂ ਵਿੱਚ ਸੰਸਾਰ ਦੇ ਝੂਠੇ ਰਿਸ਼ਤਿਆਂ ਦਾ ਤੇ ਝੂਠੇ ਪਿਆਰ ਦਾ ਜ਼ਿਕਰ ਕਰਦੇ ਆ। ਸਾਡਾ ਸੁਭਾਅ ਹੈ, ਪਹਿਲਾ ਸਭ ਤੋਂ ਸਾਡਾ ਸਨੇਹ ਮਾਂ ਨਾਲ, ਫਿਰ ਪਿਓ ਨਾਲ, ਫਿਰ ਚਾਚੇ ਤਾਏ ਭਾਈ ਭਰਜਾਈ, ਇਹਨਾਂ ਸਾਰਿਆਂ ਨਾਲ ਬਣਦਾ ਹੈ। ਔਰ ਸਾਡੀ ਸਾਰੀ ਉਮਰ ਲੰਘ ਜਾਂਦੀ ਹੈ ਬਈ ਇਹਨਾਂ ਰਿਸ਼ਤੇ ਨਾਤਿਆਂ ਦੇ ਮੋਹ ਪਿਆਰ ਦੇ ਵਿੱਚ ਇਹਨਾਂ ਨੂੰ ਨਿਭਾਉਂਦਿਆਂ ਹੋਇਆਂ ਕੋਈ ਰੁੱਸ ਜਾਂਦਾ ਤੇ ਕੋਈ ਮੰਨ ਜਾਂਦਾ, ਇੱਦਾਂ ਹੀ ਸਾਡੀ ਜ਼ਿੰਦਗੀ ਲੰਘ ਜਾਂਦੀ ਹੈ। ਸੱਚੇ ਪਾਤਸ਼ਾਹ ਦੇ ਪਵਿੱਤਰ ਬਚਨ ਸਾਨੂੰ ਸਮਝਾਉਂਦੇ ਹੈ ਬਈ ਤੇਰੇ ਆਉਣ ਦਾ ਮਕਸਦ ਜਿਹੜਾ ਹੈ ਨਾ, ਉਹ ਵਾਹਿਗੁਰੂ ਪਰਮੇਸ਼ਰ ਦੀ ਬੰਦਗੀ ਤੇ ਭਗਤੀ ਕਰਨਾ ਹੈ। ਜਿੱਥੇ ਤੇਰਾ ਚਿੱਤ ਟਿਕਿਆ ਹੋਇਆ, ਜਿੱਥੇ ਤੇਰਾ ਮਨ ਜੁੜਿਆ ਹੋਇਆ, ਇੱਕ ਗੱਲ ਚੇਤੇ ਵਿੱਚ ਰੱਖੀ, ਜਿਨ੍ਹਾਂ ਕਰਕੇ ਅੱਜ ਧਰਮ ਤੋਂ ਦੂਰ ਹੋਇਆ ਪਿਆ, ਜਿਨ੍ਹਾਂ ਕਰਕੇ ਅੱਜ ਆਪਣਾ ਦੀਨ ਗਵਾਈ ਬੈਠਾ ਹੈ, ਇਹਨਾਂ ਨੇ ਤੇਰੇ ਨਾਲ ਨਹੀਂ ਨਿਭਣਾ, ਇਹਨਾਂ ਨੇ ਤੇਰਾ ਸਾਥ ਨਹੀਂ ਦੇਣਾ ਹੈਗਾ, ਕਿਉਂਕਿ ਇਹ ਸੰਸਾਰ ਦੇ ਦੁਨੀਆ ਦੇ ਰਿਸ਼ਤੇ ਹੈ। ਸੱਚੇ ਪਾਤਸ਼ਾਹ ਕਹਿੰਦੇ ਇਹ ਥੋੜੇ ਸਮੇਂ ਲਈ ਹੈ। ਵੇਖੋ ਬਚਨ ਗਰੀਬ ਨਵਾਜ ਦੇ, ਕਤੰਚ ਮਾਤਾ ਕਤੰਚ ਪਿਤਾ ਕਤੰਚ ਬਨਤਾ ਬਿਨੋਦ ਸੁਤ ਹੈ। ਕਤੰਚ ਤੱਤੇ ਨੂੰ ਜਿਹੜਾ ਟਿੱਪੀ ਲੱਗੀ ਹੋਈ ਹੈ, ਇਹਦੀ ਨੱਕ 'ਚ ਆਵਾਜ਼ ਦੇ ਕੇ ਬੋਲਣਾ ਕਤੰਚ ਮਾਤਾ। ਕਤੰਚ ਦਾ ਅਰਥ ਹੁੰਦਾ ਵੀ ਕਿੱਥੇ ਹੈ ਜਾਂ ਕਿੱਥੇ ਨੇ। ਗਰੀਬ ਨਵਾਜ ਸਵਾਲ ਕਰਦੇ ਐ ਬਈ ਕਿੱਥੇ ਨੇ ਮਾਤਾ ਤੇ ਕਿੱਥੇ ਨੇ ਤੇਰੇ ਪਿਤਾ। ਕਤੰਚ ਬਨਤਾ ਬਿਨੋਦ ਸੁਤ ਹੈ। ਕਹਿੰਦੇ ਬਈ ਕਿੱਥੇ ਤੈਨੂੰ ਲਾਡ ਪਿਆਰ ਕਰਨ ਵਾਲੇ ਤੇਰੀ ਇਸਤਰੀ ਜਾਂ ਤੇਰੇ ਬੱਚੇ ਜਿਹੜੇ ਆ ਨਾ, ਇਹ ਬਹੁਤਾ ਚਿਰ ਰਹਿਣ ਵਾਲੇ ਨਹੀਂ, ਇਹਨਾਂ ਦਾ ਲਾਡ ਇਹਨਾਂ ਦਾ ਪਿਆਰ ਬਹੁਤਾ ਚਿਰ ਨਹੀਂ ਹੈ, ਕਿਉਂਕਿ ਇਹ ਸਾਰੇ ਇੱਕ ਦਿਨ ਨਾਸਵੰਤ ਨੇ, ਇੱਕ ਦਿਨ ਸਮਾਂ ਆਉਣਾ, ਇਹਨਾਂ ਦਾ ਲਾਡ ਇਹਨਾਂ ਦਾ ਪਿਆਰ ਇਹ ਤੋਂ ਤੂੰ ਸੱਖਣਾ ਹੋ ਜਾਣਾ।
ਸਤਿਗੁਰੂ ਪਾਤਸ਼ਾਹ ਕਹਿੰਦੇ, ਚੇਤੇ ਰੱਖੀ, ਜਿਨ੍ਹਾਂ ਦੇ ਮੋਹ ਵਿੱਚ, ਜਿਨ੍ਹਾਂ ਦੇ ਪਿਆਰ ਵਿੱਚ ਅੱਜ ਆਪਣਾ ਜੀਵਨ ਪਰਮੇਸ਼ਰ ਦੀ ਬੰਦਗੀ ਤੋਂ ਸਖਣੇ ਹੀ ਬਤੀਤ ਕਰੀ ਜਾਂਦਾ ਹੈ, ਇਹਨਾਂ ਸੰਸਾਰ ਦੇ ਝੂਠੇ ਰਿਸ਼ਤੇ ਨਾਤੇ ਤੇ ਸਰੀਰਾਂ ਨੇ ਤੇਰਾ ਸਦਾ ਵਾਸਤੇ ਸਾਥ ਨਹੀਂ ਦੇਣਾ।